ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵਾਂ ਵਰਕ ਲੈ ਕੇ ਆਏ ਹਾਂ, ਡਿਜ਼ਾਈਨ। ਇਹ ਹੋ ਰਿਹਾ ਜੀ ਸ਼ਿਮਰ ਦੇ ਉੱਪਰ, ਤੇ ਇਹ ਬਾਹਾਂ ਦੇ ਉੱਪਰ ਤੇ ਸਟ੍ਰੇਟ ਮੂਰੀ ਦੇ ਉੱਪਰ ਵਰਕ ਹੋਇਆ। ਕਸਟਮਰ ਦੀ ਡਿਮਾਂਡ ਸੀ ਸਿਰਫ ਬਾਹਾਂ ਤੇ ਸਟ੍ਰੇਟ ਮੂਰੀ ਤੇ ਹੋਵੇ। ਠੀਕ ਹੈ ਜੀ। ਆਹ ਲਓ, ਇਹ ਜਿਹੜਾ ਹੈਗਾ ਆਪਾਂ ਕਾਬਲੀ ਦੇ ਨਾਲ ਇਹਦੀ ਬਾਂਹ ਨੂੰ ਫਿਨਿਸ਼ਿੰਗ ਦਿੱਤੀ ਆ। ਇੱਕ ਬਾਂਹ ਨੂੰ ਓਨਲੀ ਹਲੇ ਫਿਨਿਸ਼ਿੰਗ ਦਿੱਤੀ ਆ, ਬਾਕੀ ਸਾਰੇ ਇਹਨਾਂ ਦੀ ਰਹਿੰਦੀ ਹਲੇ ਫਿਨਿਸ਼ਿੰਗ ਇਹਨੂੰ। ਤੁਸੀਂ ਜਿਹੜਾ ਹੈਗਾ ਵਰਕ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਹਾਂਜੀ, ਤੇ ਇੱਕ ਨਾ ਭੈਣ ਦਾ ਮੈਸੇਜ ਆਇਆ ਸੀਗਾ ਵੀ ਜਿਹੜਾ ਇਹ ਵਾਲਾ ਵਰਕ ਦਾ ਜਿਹੜਾ ਹੁੰਦਾ ਹੈਗਾ ਨੈਕ ਡਿਜ਼ਾਈਨ, ਵੀ ਕਿੱਦਾਂ ਆਪਾਂ ਜਿਹੜਾ ਹੈਗਾ ਜੁਆਇਨ ਕਰਨਾ, ਤੁਸੀਂ ਇਹਦੀ ਵੀਡੀਓ ਕਹਿੰਦੇ ਸੀ ਜ਼ਰੂਰ ਪਾਓ। ਹਾਂਜੀ, ਤੇ ਆਪਾਂ ਇਹ ਅੱਜ ਤੁਹਾਡੇ ਲਈ ਵੀਡੀਓ ਬਣਾਈ ਆ। ਇਹ ਜਿਹੜਾ ਹੈਗਾ ਗਾ ਜੀ, ਆਪਾਂ ਜਦੋਂ 2.5 ਇੰਚ ਉੱਪਰੋਂ, ਇੱਥੋਂ 2.5 ਇੰਚ ਦੀ ਨਿਸ਼ਾਨੀ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਆ, 2.5 ਇੰਚ ਹੀ ਸਾਈਡ ਤੋਂ ਛੱਡਣਾ। ਠੀਕ ਹੈ ਜੀ। ਮੈਂ 2.5 2.5 ਛੱਡਦੀ ਹੁੰਦੀ, 3 ਵੀ ਛੱਡ ਸਕਦੇ ਹੋ। ਠੀਕ ਹੈ, ਬਾਕੀ ਮੈਂ 2.5 ਦੀ ਹੀ ਨਿਸ਼ਾਨੀ ਲਾਈ ਹੋਈ ਆ। ਫਿਰ ਇਹਦਾ ਆਪਾਂ ਸੈਂਟਰ ਕਰਨਾ ਜਿਹੜਾ ਆਪਾਂ ਹੈਗਾ ਜੀ ਫਰੇਮ ਦੇ ਵਿੱਚ ਇਹ ਵਾਲਾ ਦੇਖਣਾ। ਜਿਵੇਂ ਇਹ ਮੈਂ ਨਾ ਕਾਪੀ ਕੀਤਾ, ਇੱਕ ਸਾਈਡ ਆ ਇਹਦੀ, ਇੱਕ ਸਾਈਡ ਕਾਪੀ ਕਰਕੇ ਪਲਟ ਲਈ। ਠੀਕ ਹੈ, ਤੇ ਇਹ ਆਪਾਂ ਇਹ ਦੇਖਣਾ ਵੀ ਜਿਹੜਾ ਇਹ ਹੈਗਾ ਗਾ, ਇਹ ਕਿੰਨੇ ਦੇ ਵਿੱਚ ਆ ਰਿਹਾ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਜਿਹੜਾ ਆ ਗ੍ਰਾਫ ਹੈ, ਗ੍ਰਾਫ ਦੇ ਉੱਪਰ ਆਪਾਂ ਰੱਖ ਕੇ ਐਂਚੀ ਟੇਪ, ਐਂਚੀ ਟੇਪ ਤੋਂ ਆਪਾਂ ਮਿਣਨਾ। ਠੀਕ ਹੈ, ਜਿਵੇਂ ਇਹ ਇੱਥੋਂ ਤੱਕ ਆ ਰਿਹਾ, ਇਹ ਆਇਆ ਸੀ ਮੇਰਾ 7.5, ਸ਼ਾਇਦ 7.5 ਸੀਗਾ, ਤਾਂ ਮੈਂ ਉਹਦੇ ਅਕੋਰਡਿੰਗ ਹੀ ਜਿਹੜੀ ਇਹ ਵਾਲੀ ਨਿਸ਼ਾਨੀ ਇੱਥੋਂ 2.5 ਦੀ ਲੱਗੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਨਿਸ਼ਾਨੀ ਜਿਹੜੀ ਮੈਂ ਇੱਥੇ ਲਾਈ ਹੋਈ ਆ ਵੀ ਇਹ ਵਾਲਾ ਮੇਰਾ ਵਰਕ ਇੱਥੋਂ ਤੱਕ ਆ ਜਾਊਗਾ। ਠੀਕ ਹੈ, ਹਾਂਜੀ, ਤਾਂ ਇਹ ਜਦੋਂ ਆਪਾਂ ਇਹਨੂੰ ਕਾਪੀ ਕੀਤਾ ਪਲਟ ਕੇ ਤੇ ਸੈਟਿੰਗ ਕੀਤੀ ਆ, ਇਹ ਜੇ ਨਹੀਂ ਆ ਰਿਹਾ ਤੁਹਾਡੀ ਮਸ਼ੀਨ 'ਚ, ਵੈਸੇ ਸੈਟਿੰਗ ਆ ਜਾਂਦੀ ਆ, ਇਹ ਸੈਟਿੰਗ ਤੁਹਾਡੇ ਸਾਹਮਣੇ ਆਈ ਹੀ ਹੋਈ ਆ। ਠੀਕ ਹੈ, ਤਾਂ ਆਪਾਂ ਇੱਕ ਵੀ ਪਾ ਸਕਦੇ ਆ ਪਹਿਲਾਂ, ਤਾਂ ਕਰਕੇ ਜੁਆਇੰਟ ਦਾ ਕਰਕੇ ਇਹ ਪਾਉਣਾ ਜ਼ਰੂਰੀ ਆ। ਠੀਕ ਹੈ, ਇਹ ਤੁਸੀਂ ਮਿਣ ਕੇ ਵੀ ਇਹ ਕਿੰਨੀਆਂ ਡੱਬੀਆਂ ਦੇ ਵਿੱਚ ਆ ਰਿਹਾ, ਇਹਨੂੰ ਮਿਣਨਾ। ਠੀਕ ਹੈ, ਜਿਵੇਂ ਦੋ ਡੱਬੀਆਂ, ਇਹ ਪੂਰਾ ਪੂਰਾ ਆ ਰਿਹਾ। ਠੀਕ ਹੈ, ਵੀ ਇਹ ਕੈ ਇੰਚ ਦਾ ਜਿਹੜਾ ਫਰੇਮ ਆਪਣਾ ਉਹ ਇਸ ਤਰ੍ਹਾਂ ਟਿਕੂਗਾ ਵੀ ਇਹ ਕਿੰਨੇ ਇੰਚ 'ਚ ਆ ਪ੍ਰੋਪਰ। ਫਿਰ ਉਦੋਂ ਬਾਅਦ ਆਪਾਂ ਇੱਥੋਂ ਉਨੀ ਨਿਸ਼ਾਨੀ ਲਾ ਕੇ ਉਦੋਂ ਥੱਲੇ ਆ ਜਿਹੜਾ ਵਰਕ ਉਹ ਆਪਾਂ ਸਟਾਰਟ ਕਰ ਦੇਣਾ। ਠੀਕ ਹੈ, ਆਪਾਂ ਇਹ ਨਹੀਂ ਪਹਿਲਾਂ ਬਣਾਉਣਾ। ਜੇ ਆਪਾਂ ਇਹ ਪਹਿਲਾਂ ਬਣਾ ਲਾਂਗੇ ਗਲਾ, ਤਾਂ ਆਪਣਾ ਜਿਹੜਾ ਵਰਕ ਆ ਉਹ ਸਹੀ ਜੁਆਇਨ ਨਹੀਂ ਹੋਣਾ। ਪਹਿਲਾਂ ਆਪਾਂ ਨੂੰ ਇਹ ਬਣਾਉਣਾ ਪੈਣਾ ਨਿਚਲਾ ਹਿੱਸਾ, ਠੀਕ ਹੈ, ਫਿਰ ਆਪਾਂ ਨੂੰ ਇਹ ਜੁਆਇਨ ਕਰਨਾ ਪੈਣਾ। ਇਹ ਆਪਾਂ ਕੱਲਾ ਕੱਲਾ ਵੀ ਜੁਆਇਨ ਕਰ ਸਕਦੇ ਹਾਂ। ਜੇ ਆਪਣੀ ਸੈਟਿੰਗ ਆ ਰਹੀ ਹੈ ਇਦਾਂ ਤਾਂ ਇਦਾਂ ਵੀ। ਹਾਲੇ ਮੈਂ ਦੇਖਣੀ ਹੈ ਵੀ ਇਹ ਸੈਟਿੰਗ ਆ ਰਹੀ ਹੈ ਜਾਂ ਨਹੀਂ ਇਹਦੇ ਨਾਲ।
ਮੇਰੇ ਹਿਸਾਬ ਨਾਲ ਤਾਂ ਸੈਟਿੰਗ ਜਿਹੜੀ ਇਹ ਆ ਹੀ ਜਾਣੀ ਆ, ਕਿਉਂਕਿ ਮੈਂ ਕਾਪੀ ਕਰਕੇ ਦੇਖਿਆ, ਹਾਲੇ ਫਰੇਮ ਮੈਂ ਲਗਾਉਣਾ ਗਾ, ਠੀਕ ਹੈ। ਤਾਂ ਜਿਹੜੀ ਮੇਰੀ ਭੈਣ ਦਾ ਮੈਸੇਜ ਸੀਗਾ, ਭੈਣ ਨੂੰ ਵਾਰ-ਵਾਰ ਮੈਂ ਦੱਸ ਰਹੀ ਹਾਂ, ਪਹਿਲਾਂ ਆਪਾਂ ਆਹ ਚੀਜ਼ ਮਿਣਨੀ ਆ ਕਿੰਨੇ ਇੰਚ 'ਚ ਆ, ਹੋਰ ਵੀ ਕੋਈ ਵੀ ਨੈਕ ਡਿਜ਼ਾਈਨ ਆ ਜਿਹਦੇ ਨੀਚੇ ਇਹ ਵਾਲੀ ਬਣਦੀ ਆ, ਠੀਕ ਹੈ। ਇਹਨੂੰ ਪਹਿਲਾਂ ਮਿਣਨਾ ਕਿੰਨੇ ਇੰਚ 'ਚ ਆ ਰਿਹਾ, ਪਹਿਲਾਂ ਆਪਾਂ 2.5 ਇੰਚ ਉੱਪਰ ਛੱਡਣਾ, ਫਿਰ ਆਪਾਂ ਇਹਨੂੰ ਮਿਣਨਾ, ਉਸ ਤੋਂ ਬਾਅਦ ਆਪਾਂ ਜਿਹੜਾ ਇਹ ਵਾਲਾ ਡਿਜ਼ਾਈਨ ਪਹਿਲਾਂ ਪਾਉਣਾ ਸੈਂਟਰ ਕਰਕੇ, ਠੀਕ ਹੈ। ਜਿੰਨਾ ਵੀ ਆਪਣਾ ਘੇਰਾ ਗਾ ਉਹਦਾ ਸੈਂਟਰ ਕਰਕੇ ਪਹਿਲਾਂ ਆਪਾਂ ਇਹ ਵਾਲਾ ਪਾਉਣਾ, 2.5 ਇੰਚ ਇੱਧਰੋਂ ਸਾਈਡ ਤੋਂ ਛੱਡਣਾ ਹੈਗਾ, ਉਦੋਂ ਬਾਅਦ ਆਪਾਂ ਸੈਂਟਰ ਕਰਨਾ ਘੇਰੇ ਦੇ ਹਿਸਾਬ ਨਾਲ, ਫਿਰ ਇਹ ਪਾਉਣਾ, ਫਿਰ ਉਦੋਂ ਬਾਅਦ ਇਹ ਜਿਹੜੇ ਹੈਗੇ ਜੁਆਇੰਟ ਕਰ ਦੇਣੇ ਆ, ਠੀਕ ਹੈ। ਜੇ ਵੀ ਕਿਸੇ ਮੇਰੀ ਭੈਣ ਨੂੰ ਨਾ ਫਿਰ ਵੀ ਸਮਝ ਲੱਗੀ ਹੋਈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਤੁਹਾਡੇ ਲਈ ਦੁਬਾਰਾ ਤੋਂ ਦੱਸਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਤੇ ਹੋਰ ਵੀ ਇਸ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ, ਠੀਕ ਹੈ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।